ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ, ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਮਹਾਰਾਜ ਕਹਿੰਦੇ ਮੋਖ ਦਾ ਪ੍ਰਾਪਤ ਹੁੰਦਾ, ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਸਾਰੇ ਪਰਿਵਾਰ ਕੁਟੰਬ ਦੀ ਕਲਿਆਣ ਹੋ ਜਾਂਦੀ ਹੈ, ਜਿਸ ਬਾਣੀ ਨੂੰ ਪੜ੍ਹ ਕੇ ਸੁਣ ਕੇ ਮੰਨ ਕੇ ਖਾਲਸਾ ਜੀ ਸਾਰੇ ਗੁਰਸਿੱਖ ਇਹ ਬਾਣੀ ਨੂੰ ਸੁਣਨ ਵਾਲੇ ਗਾਉਣ ਵਾਲੇ ਤਰ ਜਾਂਦੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਮੰਨ ਕੇ ਤਾਂ ਵੇਖੇ ਇਸ ਗੱਲ ਨੂੰ। ਸੋ ਖਾਲਸਾ ਜੀ ਮਹਾਰਾਜ ਸਾਰਿਆਂ ਨੂੰ ਪਾਲਣ ਵਾਲਾ ਹੈ, ਸਾਰਿਆਂ ਨੂੰ ਸੁੱਖ ਦੇਣ ਵਾਲਾ ਹੈ, ਸਾਰਿਆਂ ਨੂੰ ਮਹਾਰਾਜ ਦੀਨ ਦੁਨੀ ਦੇ ਮਾਲਕ ਤਾਰਨ ਵਾਲੇ ਹਨ। ਸੋ ਖਾਲਸਾ ਜੀ ਤਰੇ ਕੁਟੰਬ ਸਗਲ ਲੋਕ ਕੁਲ ਸਬਾਇਆ। ਮਹਾਰਾਜ ਜੀ ਦਾ ਨਾਮ ਮੰਨਣ ਨਾਲ ਨਾ ਮੰਨਿਆ ਕੁਲ ਉਧਰੈ ਸਭ ਕੁਟੰਬ ਸਬਾਇਆ। ਜਿਹੜਾ ਗੁਰੂ ਕੇ ਨਾਮ ਨੂੰ ਮੰਨਦਾ ਹੈ ਖਾਲਸਾ ਜੀ ਸਾਰਾ ਕੁਟੰਬ ਉਹਦਾ ਤਰ ਜਾਂਦਾ। ਪਾਤਸ਼ਾਹਾਂ ਦੇ ਪਾਤਸ਼ਾਹ ਪੰਦਰਵੀਂ ਪੌੜੀ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਵਿੱਚ ਵੀ ਕਹਿੰਦੇ, ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੈ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿੱਖ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੋ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ, ਜਿਹੜਾ ਗੁਰੂ ਕੀ ਸ਼ਰਣੀ ਲੱਗਦਾ, ਗੁਰੂ ਕੇ ਗੁਰੂ ਤੇ ਓਟ ਪੂਰਨ ਭਰੋਸਾ ਰੱਖਦਾ, ਖਾਲਸਾ ਜੀ ਗੁਰੂ ਵੀ ਫਿਰ ਉਹਨੂੰ ਕਦੇ ਡਿੱਗਣ ਨਹੀਂ ਡੋਲਣ ਨਹੀਂ ਦਿੰਦਾ। ਉਦੋਂ ਆਪ ਖਾਲਸਾ ਜੀ ਉਹਦੀ ਬਾਂਹ ਫੜ ਕੇ ਰੱਖਦਾ ਹੈ, ਕਿਉਂਕਿ ਮਹਾਰਾਜ ਜੀਆਂ ਦਾ ਬਿਰਦ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਦੱਖ ਦਾ ਆਇਆ ਰਾਮ ਰਾਜੇ। ਉਹ ਖਾਲਸਾ ਜੀ ਆਪਣੇ ਗੁਰਸਿੱਖਾਂ ਦੀ ਪੈਜ ਰੱਖਦਾ ਹੈ, ਭਗਤਾਂ ਨੂੰ ਪਾਲਣ ਵਾਲਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਸਤਿਗੁਰੂ ਕਹਿੰਦੇ ਹਨ ਕਿ ਭਾਈ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਜਨਮ ਦਿੱਤਾ ਹੈ, ਇਹਦੇ ਵਿੱਚ ਗੁਰੂ ਕੇ ਉਪਦੇਸ਼ ਨੂੰ ਕਮਾਈਏ, ਮੰਨੀਏ ਤੇ ਸੁਣੀਏ। ਜਿਵੇਂ ਖਾਲਸਾ ਜੀ ਭਾਈ ਆਕਲ ਦੀ ਇੱਕ ਸਾਖੀ ਆਉਂਦੀ ਹੈ। ਭਾਈ ਆਕਲ ਚੌਥੇ ਪਾਤਸ਼ਾਹ ਮਹਾਰਾਜ ਦੇ ਸਿੱਖ ਹੋਏ ਹਨ ਤੇ ਖਾਲਸਾ ਜੀ ਚੌਥੇ ਪਾਤਸ਼ਾਹ ਤੋਂ ਉਹਨਾਂ ਦੇ ਘਰ ਵਿੱਚ ਸਿੱਖੀ ਚੱਲੀ ਆ ਰਹੀ ਹੈ। ਉਹਨਾਂ ਦੇ ਵੱਡੇ ਵਡੇਰੇ ਸੀ ਜਿਹੜੇ ਉਹ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਚੌਥੇ ਪਾਤਸ਼ਾਹ ਦੇ ਸਿੱਖ ਸਨ। ਤੇ ਭਾਈ ਆਕਲ ਦੇ ਘਰ ਪੁੱਤਰੀ ਹੋਈ। ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਖਾਲਸਾ ਜੀ ਸਤਿਗੁਰਾਂ ਦੀ ਰਹਿਮਤ ਨਾਲ ਭਾਈ ਆਕਲ ਦੇ ਘਰ ਇੱਕ ਪੁੱਤਰੀ ਨੇ ਜਨਮ ਲੈਣਾ ਕੀਤਾ। ਤੇ ਜਦੋਂ ਖਾਲਸਾ ਜੀ ਉਹ ਸੱਤਾਂ ਵਰਸਾਂ ਦੀ ਹੋਈ, ਪਹਿਲਾ ਸਮਾਂ ਇਦਾਂ ਦਾ ਸੀ, ਪਹਿਲਾਂ ਉਹਦੀ ਕੁੜਮਾਈ ਹੋ ਜਾਂਦੀ ਸੀ, ਰਿਸ਼ਤਾ ਹੋ ਜਾਂਦਾ ਸੀ, ਫਿਰ ਥੋੜ੍ਹੇ ਸਮੇਂ ਵਿੱਚ ਵਿਆਹ ਹੋ ਜਾਂਦਾ ਸੀ। ਜਦੋਂ ਸੱਤਾਂ ਵਰਸਾਂ ਦੀ ਖਾਲਸਾ ਜੀ ਵਰਿਆਂ ਦੀ ਧੀ ਹੋਈ, ਭਾਈ ਆਕਲ ਨੇ ਉਦੋਂ ਖਾਲਸਾ ਜੀ ਬਾਹਮਣ ਪੰਡਤਾਂ ਨੂੰ ਆਖਿਆ ਜਾਂਦਾ ਸੀ ਵੀ ਭਾਈ ਮੇਰੀ ਧੀ ਵਾਸਤੇ ਯੋਗ ਵਰ ਲੱਭੋ। ਤੇ ਖਾਲਸਾ ਜੀ ਬਾਹਮਣ ਲੱਭਦਾ ਲੱਭਾਉਂਦਾ ਤੁਰਕਾਣੀ ਪਿੰਡ ਵਿੱਚ ਪਹੁੰਚਿਆ। ਉੱਥੇ ਉਹਨੇ ਵੇਖਿਆ ਕਿ ਖਾਲਸਾ ਜੀ ਉੱਥੇ ਇੱਕ ਸਾਦਾ ਨਾਮੇ ਤਰਖਾਣ ਰਹਿੰਦਾ ਸੀ, ਉਹਦਾ ਪੁੱਤਰ ਸੀ, ਉਹਦਾ ਨਾਮ ਸੀ ਸਾਧੂ।
ਉਹਨੂੰ ਖਾਲਸਾ ਜੀ ਯੋਗ ਜਾਣ ਕੇ ਤੇ ਉੱਥੇ ਭਾਈ ਆਕਲ ਦੀ ਲੜਕੀ ਦੀ ਕੁੜਮਾਈ ਕਰਕੇ ਤੇ ਆ ਕੇ ਭਾਈ ਆਕਲ ਨੂੰ ਦੱਸਿਆ ਵੀ ਮੈਂ ਤੇਰੀ ਕੁੜਮਾਈ ਲੜਕੀ ਦੀ ਇੱਥੇ ਕਰ ਆਇਆ ਹਾਂ। ਤੇ ਖਾਲਸਾ ਜੀ ਉਦੋਂ ਕੋਈ ਪਿੱਛੇ ਵੇਖਣ ਵੀ ਨਹੀਂ ਸੀ ਜਾਂਦਾ, ਸਿਰਫ ਸਿੱਧਾ ਵਿਆਹ ਹੁੰਦਾ ਸੀ। ਜਦੋਂ ਸਮਾਂ ਬੀਤਿਆ, ਵਿਆਹ ਦੀ ਖਾਲਸਾ ਜੀ ਤਰੀਕ ਨੇੜੇ ਆਈ, ਜਦੋਂ ਵੱਡੇ ਹੋਏ ਬੱਚੇ ਤੇ ਮਹਾਰਾਜ ਦੀ ਕਿਰਪਾ ਸਦਕਾ ਜਿਸ ਵੇਲੇ ਵਿਆਹ ਵਾਸਤੇ ਖਾਲਸਾ ਜੀ ਜੰਝ ਆਈ ਤੇ ਭਾਈ ਆਕਲ ਨੇ ਪਛਾਣ ਲਏ ਕਿ ਇਹ ਤੇ ਸਖੀ ਸਰਵਰੀਆਂ ਦੇ ਚੇਲੇ ਹਨ, ਪੀਰਾਂ ਨੂੰ ਮੰਨਣ ਵਾਲੇ ਹਨ, ਕਬਰਾਂ ਨੂੰ ਮੰਨਣ ਵਾਲੇ। ਜਿਵੇਂ ਖਾਲਸਾ ਜੀ ਅੱਜ ਲੋਕੀ ਕਮਲੇ ਹੋਏ ਹੋਏ ਆ। ਇਹ ਸਤਿਗੁਰਾਂ ਦੇ ਜੀਵਨ ਦੀਆਂ ਸਾਰੀਆਂ ਸਾਖੀਆਂ ਹਨ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਜਾਂ ਖਾਲਸਾ ਜੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਵੀ ਲਿਖਣਾ ਕਰਦੇ ਆ ਕਿ ਇਹ ਜਿਹੜੇ ਖਾਲਸਾ ਜੀ ਤੁਰਕ ਸਨ, ਤੁਰਕਾਂ ਨੂੰ ਮੰਨਣ ਵਾਲੇ ਸਨ, ਸਖੀ ਸਰਵਰੀਆਂ ਨੂੰ। ਸੋ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਇਹ ਪਛਾਣਨਾ ਕੀਤਾ ਇਹਨੇ ਭਾਈ ਖਾਲਸਾ ਜੀ ਭਾਈ ਸਾਦੇ ਨੂੰ ਕਿ ਇਹ ਤੇ ਸਖੀ ਸਰਵਰੀਆਂ ਦੇ ਚੇਲੇ ਹਨ ਤੇ ਮੇਰੀ ਧੀ ਨੂੰ, ਜਿਹਨੂੰ ਮੈਂ ਸਾਰੀ ਉਮਰ ਗੁਰਸਿੱਖੀ ਦੀ ਜਿਹੜੀ ਮੱਤ ਦਿੱਤੀ ਆ, ਸਿੱਖਿਆ ਦਿੱਤੀ ਆ, ਤੇ ਉਹ ਹੁਣ ਇਹਨਾਂ ਦੇ ਘਰ ਜਾਵੇਗੀ। ਉਸ ਵੇਲੇ ਬੜਾ ਦੁਖੀ ਹੋਇਆ। ਦੁਖੀ ਹੋ ਕੇ ਹਿਰਦੇ ਤੋਂ ਆਪਣੀ ਧੀ ਨੂੰ ਕਹਿਣ ਲੱਗਾ, ਧੀਏ ਤੇ ਤੂੰ ਆਪਣੇ ਗੁਰੂ ਤੋਂ ਬਿਨਾਂ ਹੋਰ ਕਿਸੇ ਅੱਗੇ ਝੁਕਣਾ ਨਹੀਂ। ਉਸ ਵੇਲੇ ਖਾਲਸਾ ਜੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਿੰਘਾਸਣਾਂ ਤੇ ਸਜੇ ਹੋਏ ਸਨ ਜਦੋਂ ਦੀ ਇਹ ਗੱਲ ਹੈ। ਫਿਰ ਤੇ ਜਦੋਂ ਖਾਲਸਾ ਜੀ ਇਹ ਸਿੱਖਿਆ ਦਿੱਤੀ, ਬੱਚੀ ਵੀ ਬੜੀ ਦੁਖੀ ਹੋਈ, ਮਨ ਮਨ ਵਿੱਚ ਸ਼ਬਦ ਉਚਾਰਨ ਲੱਗੀ ਕਿ ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸ਼ਰਨ ਕਤ ਜਾਈਐ ਜਿਉ ਚੰਬੁਕ ਗਰਾਸੈ। ਕਹਿੰਦੇ ਉਹ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਸ਼ਰਨ ਵਿੱਚ ਆਉਣ ਦਾ ਕਾਹਦਾ ਉਪਕਾਰ ਹੈ ਜੇ ਤੁਸੀਂ ਕਰਮ ਨੂੰ ਨਾਸ ਹੀ ਨਾ ਕਰ ਸਕੇ। ਸ਼ੇਰ ਦੀ ਸ਼ਰਨ ਗਿਆ ਕੀ ਫਾਇਦਾ ਹੈ ਜੇ ਗਿੱਦੜਾਂ ਦਾ ਡਰ ਹੀ ਸਤਾਉਂਦਾ ਰਿਹਾ, ਕਾਹਦਾ ਲਾਭ ਹੈ ਮਹਾਰਾਜ ਸ਼ੇਰ ਦੀ ਸ਼ਰਨ ਵਿੱਚ ਜਾਣ ਦਾ। ਸੱਚੇ ਪਾਤਸ਼ਾਹ ਕਿਰਪਾ ਕਰੋ, ਤੁਧਨੋਂ ਛੋੜ ਜਾਈਏ ਪ੍ਰਭ ਕੈ ਦਰ, ਕਿਹੜੇ ਦਰ ਜਾਈਏ ਤੈਨੂੰ ਛੱਡ ਕੇ ਸੱਚੇ ਪਾਤਸ਼ਾਹ, ਆਨ ਨਾ ਬੀਆ ਤੇਰੀ ਸਮਸਰ। ਹੇ ਮਹਾਰਾਜ ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ, ਮੇਰੇ ਤੇ ਕਿਰਪਾ ਕਰ, ਮੇਰੇ ਮੱਥੇ ਦੇ ਜਿਹੜੇ ਮਾੜਾ ਲੇਖ ਹੈ ਜਿਹਦੇ ਕਰਕੇ ਮੇਰਾ ਇਹਨਾਂ ਦੇ ਘਰ ਸੰਬੰਧ ਬਣਿਆ ਹੈ, ਕਿਰਪਾ ਕਰਕੇ ਮੇਟ ਦਿਓ। ਐਵੇਂ ਅਰਦਾਸਾਂ ਖਾਲਸਾ ਜੀ ਭਾਈ ਆਕਲ ਦੀ ਧੀ ਕਰਨ ਲੱਗੀ। ਜਦੋਂ ਐਵੇਂ ਖੇਡਾਂ ਵਰਤੀਆਂ, ਉਸ ਵੇਲੇ ਛੇਵੇਂ ਪਾਤਸ਼ਾਹ ਮਹਾਰਾਜ ਭਾਈ ਕੀ ਡਰੌਲੀ ਖਾਲਸਾ ਜੀ ਸਤਿਗੁਰੂ ਜੀ ਭਾਈ ਸਾਈਂ ਦਾਸ ਦੇ ਘਰ ਵਿੱਚ ਸਨ ਤੇ ਗਰਮੀਆਂ ਦੀ ਰੁੱਤ ਹੋਣ ਕਰਕੇ ਜਿਹੜਾ ਡੋਲਾ ਸੀ ਭਾਈ ਆਕਲ ਦੀ ਪੁੱਤਰੀ ਦਾ, ਉਹ ਅੰਮ੍ਰਿਤ ਵੇਲੇ ਤੋਰ ਦਿੱਤਾ ਸੀ, ਰਾਤ ਹੀ ਤੋਰ ਦਿੱਤਾ ਸੀ। ਤੇ ਖਾਲਸਾ ਜੀ ਜਦੋਂ ਲੰਘਦੇ ਲੰਘਦੇ ਇੱਥੇ ਪਹੁੰਚੇ ਜਿੱਥੇ ਮਹਾਰਾਜ ਜੀਆਂ ਦਾ ਆਸਣ ਸੀ, ਅੰਮ੍ਰਿਤ ਵੇਲੇ ਸ੍ਰੀ ਆਸਾ ਦੀ ਵਾਰ ਦਾ ਜਾਪ ਸ਼ੁਰੂ ਹੋਇਆ। ਉਹ ਆਵਾਜ਼ ਜਿਸ ਵੇਲੇ ਉਸ ਧੀ ਦੀ ਕੰਨੀ ਪਈ ਤੇ ਉਹਨੇ ਖਾਲਸਾ ਜੀ ਜਿਹੜੇ ਸਨ ਡੋਲਾ ਜਿਨ੍ਹਾਂ ਨੇ ਚੁੱਕਿਆ, ਜਿਨ੍ਹਾਂ ਨੂੰ ਕਹਾਰ ਕਹਿੰਦੇ ਸਨ, ਤੇ ਜਿਹੜਾ ਉਹਦਾ ਸਹੁਰਾ ਸੀ ਉਹ ਅੱਗੇ ਲੰਘ ਗਿਆ ਸੀ, ਜਿਹੜਾ ਪਤੀ ਸੀ ਘੋੜੇ ਤੇ ਚੜ੍ਹਿਆ ਉਹ ਪਿੱਛੇ ਆਉਂਦਾ ਸੀ। ਥੋੜ੍ਹੀ ਜਿਹੀ ਵਾਟ ਪੈਣ ਕਰਕੇ ਉਹਨੇ ਆਪਣੇ ਗਲ ਵਾਲਾ ਹਾਰ ਲਾਹ ਕੇ ਕਹਾਰ ਨੂੰ ਦਿੱਤਾ ਤੇ ਕਿਹਾ ਕਿ ਜਿੱਧਰੋਂ ਆਵਾਜ਼ ਆ ਰਹੀ ਹੈ ਇੱਧਰ ਨੂੰ ਲੈ ਕੇ ਚੱਲੋ। ਤੇ ਖਾਲਸਾ ਜੀ ਉਹਨਾਂ ਨੇ ਲਾਲਚ ਕਰਕੇ ਕਹਾਰਾਂ ਨੇ ਪੈਸੇ ਲੈ ਕੇ ਤੇ ਡੋਲਾ ਜਿਹੜਾ ਸੀ ਸਤਿਗੁਰਾਂ ਦੇ ਡੇਰੇ ਵੱਲ ਨੂੰ ਕਰ ਲਿਆ।
ਤੇ ਖਾਲਸਾ ਜੀ ਜਦੋਂ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਚਿੱਤ ਜੋੜਿਆ ਬੈਠ ਗਈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਲਿਖਦੇ, ਜੁਗ ਕਰ ਜੋਰ ਬੰਦਨਾ ਕੀਨ, ਬੈਠੀ ਸ਼ਬਦ ਬਿਖੈ ਚਿਤ ਦੀਨ। ਕਿ ਜਦੋਂ ਇਹ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੀ ਤੇ ਖਾਲਸਾ ਜੀ ਉੱਥੇ ਜਾ ਕੇ ਸ਼ਬਦ ਵਿੱਚ ਚਿੱਤ ਜੋੜਿਆ ਤੇ ਜਿਸ ਵੇਲੇ ਆਸਾ ਦੀ ਵਾਰ ਦਾ ਭੋਗ ਪਿਆ ਤੇ ਸਤਿਗੁਰਾਂ ਨੇ ਪੁੱਛਣਾ ਕੀਤਾ, ਬੀਬੀ ਵਿਆਹ ਵਾਲੇ ਕੱਪੜੇ ਪਾਏ ਹਨ, ਕਿੱਧਰੋਂ ਆਈ ਹੈ, ਕੀ ਕਾਰਨ ਹੈ? ਸਾਰਾ ਪੁੱਛਣਾ ਕੀਤਾ ਤੇ ਖਾਲਸਾ ਜੀ ਭਾਈ ਆਕਲ ਦੀ ਧੀ ਨੇ ਸਾਰੀ ਵਾਰਤਾ ਸੁਣਾ ਦਿੱਤੀ ਕਿ ਮਹਾਰਾਜ ਸਰਵਰ ਕੇ ਸੇਵਕ ਸਸੁਰਾਰੇ, ਇਹ ਚਿੰਤਾ ਜਿਤ ਭਈ ਉਦਾਰੇ, ਅਬ ਮੈਂ ਦਰਸ਼ਨ ਕਰ ਹਉ ਗੁਰ ਕਾ, ਪੂਰਨ ਹੋਏ ਮਨੋਰਥ ਉਰ ਕਾ। ਇਹ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮਹਾਰਾਜ ਮੈਂ ਚੌਥੇ ਪਾਤਸ਼ਾਹ ਮਹਾਰਾਜ ਤੋਂ ਵੱਡੇ ਵਡੇਰੇ ਮੰਨਦੇ ਆ ਰਹੇ ਅਸੀਂ, ਮੈਂ ਆਪ ਜੀ ਦੀ ਸਿੱਖਣੀ ਹਾਂ, ਆਪ ਜੀ ਮੇਰੇ ਗੁਰੂ ਹੋ, ਪਰ ਮਹਾਰਾਜ ਮੇਰੇ ਜਿਹੜੇ ਸਹੁਰੇ ਹਨ ਉਹ ਸਰਵਰ ਦੇ ਚੇਲੇ ਹਨ, ਮੇਰੇ ਮਨ ਵਿੱਚ ਚਿੰਤਾ ਹੈ, ਮੈਂ ਹੁਣ ਤੁਹਾਡਾ ਦਰਸ਼ਨ ਕੀਤਾ, ਮੇਰੇ ਤੇ ਕਿਰਪਾ ਕਰੋ। ਉਧਰੋਂ ਖਾਲਸਾ ਜੀ ਜਿਹੜਾ ਪਤੀ ਸੀ ਬੀਬੀ ਦਾ ਭਾਈ ਸਾਧੂ, ਉਹ ਵੀ ਘੋੜੇ ਤੇ ਚੜ੍ਹਿਆ ਉਧਰ ਨੂੰ ਆ ਗਿਆ। ਜਦੋਂ ਆ ਕੇ ਵੇਖਿਆ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਬੇਨਤੀਆਂ ਨਿਮਰਤਾ ਸਹਿਤ ਬੀਬੀ ਨੇ ਕੀਤੀਆਂ ਕਿ ਮਹਾਰਾਜ ਮੈਂ ਆਪਣਾ ਸੀਸ ਆਪਣੇ ਆਪ ਜੀ ਦੇ ਚਰਨਾਂ ਤੋਂ ਬਿਨਾਂ ਹੋਰ ਕਿਤੇ ਝੁਕਾ ਨਹੀਂ ਸਕਦੀ। ਸਤਿਗੁਰੂ ਜੀ ਸੁਣ ਪ੍ਰਸੰਨ ਗੁਰਬਾਕ ਬਖਾਨਾ, ਨਵੋ ਲੇਖ ਲਿਖਬੋ ਤੁਭ ਠਾਨਾ, ਪਿਤਾ ਤੋਹੇ ਸਿੱਖ ਤੋ ਸੋ ਤਰਿਓ, ਘਰ ਸਸੁਰਾਰ ਕਿਰਤਾਰਥ ਕਰਿਓ, ਸਿੱਖੀ ਦਾਨ ਦੀਨ ਹਮ ਤੋਹੀ, ਅਧਿਕ ਸਿੱਖ ਸੁਤ ਤੇਰੋ ਹੋਹੀ। ਕਹਿੰਦੇ ਤੇਰੇ ਘਰ ਸਿੱਖ ਹੋਣਗੇ, ਅਸੀਂ ਤੈਨੂੰ ਬਚਨ ਕਰਦੇ ਹਾਂ, ਪਤਪੀ ਸਿੱਖ ਹੋਏ ਹੈ ਭਲੇ, ਗੁਰ ਸਿੱਖੀ ਕੇ ਮਾਰਗ ਚੱਲੇ। ਅਸੀਂ ਬਚਨ ਕਰਦੇ ਹਾਂ ਤੇਰੇ ਤੇ ਪ੍ਰਸੰਨ ਹੋ ਕੇ ਪੁੱਤਰੀ, ਤੇਰੇ ਜਿਹੜੇ ਸਖੀ ਸਰਵਰ ਨੂੰ ਮੰਨਣ ਵਾਲੇ ਸਹੁਰੇ ਹਨ, ਭਾਵੇਂ ਜਿੱਦਾਂ ਮਰਜ਼ੀ ਹਨ, ਪਰ ਤੇਰੇ ਘਰ ਵਿੱਚ ਸਿੱਖੀ ਰਵੇਗੀ। ਐਸੇ ਐਸੇ ਸਿੱਖ ਤੇਰੇ ਘਰ ਹੋਣਗੇ, ਉਹ ਗੁਰੂ ਕੇ ਮਾਰਗ ਤੇ ਚੱਲਣ ਵਾਲੇ ਹੋਣਗੇ, ਤੈਨੂੰ ਅਸੀਂ ਸਿੱਖੀ ਦਿੰਨੇ ਹਾਂ। ਇਹ ਬਚਨ ਕੀਤੇ ਬੀਬੀ ਪ੍ਰਸੰਨ ਹੋ ਗਈ। ਉਧਰੋਂ ਭਾਈ ਸਾਧੂ ਦਾ ਹਿਰਦਾ ਵੀ ਠੰਡਾ ਹੋ ਗਿਆ। ਸਤਿਗੁਰੂ ਜੀਆਂ ਨੇ ਬਚਨ ਕੀਤਾ ਕਿ ਹਿੰਦੂ ਹੋ ਕੇ ਤੇ ਤੁਸੀਂ ਮੁਸਲਮਾਨ ਨੂੰ ਮੰਨਦੇ ਹੋ, ਮੁਸਲਮਾਨ ਦਾ ਜੂਠਾ ਖਾਂਦੇ ਹੋ, ਉਹਦਾ ਸੀਤ ਪ੍ਰਸ਼ਾਦ ਖਾਂਦੇ ਫਿਰਦੇ ਹੋ, ਤੁਸੀਂ ਅਕਾਲ ਪੁਰਖ ਨਾਲ ਜੁੜੋ, ਗੁਰੂ ਨਾਨਕ ਸਾਹਿਬ ਦੇ ਸਿੱਖ ਬਣੋ। ਫਿਰ ਉਸ ਵੇਲੇ ਖਾਲਸਾ ਜੀ ਭਾਈ ਸਾਧੂ ਜੀ ਨੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ, ਮੈਨੂੰ ਆਪਣਾ ਸਿੱਖ ਬਣਾ ਲਿਓ। ਸਤਿਗੁਰੂ ਜੀ ਮੀਰੀ ਪੀਰੀ ਦੇ ਮਾਲਕ ਜੀਆਂ ਨੇ ਚਰਨਾਮ੍ਰਿਤ ਦੇ ਕੇ ਸਿੱਖ ਬਣਾਇਆ ਤੇ ਉਪਦੇਸ਼ ਕੀਤਾ ਕਿ ਵਾਹਿਗੁਰੂ ਜੀ ਦਾ ਮੰਤਰ ਜਪਣਾ, ਉਸ ਤੋਂ ਇਲਾਵਾ ਕਿਸੇ ਅੱਗੇ ਝੁਕਣਾ ਨਹੀਂ। ਜਦੋਂ ਘਰ ਪਹੁੰਚੇ ਤੇ ਖਾਲਸਾ ਜੀ ਘਰ ਦਾ ਪਰਿਵਾਰ ਪਹਿਲਾਂ ਹੀ ਦੀਵੇ ਲੈ ਕੇ ਖਲੋਤਾ ਕਿ ਸਖੀ ਸਰਵਰ ਦੇ ਜਿਹੜਾ ਡੇਰਾ ਉੱਥੇ ਜਾ ਕੇ ਮੱਥਾ ਟੇਕੀਏ। ਇਹਨਾਂ ਨੇ ਜਦੋਂ ਉੱਥੇ ਗਏ ਤੇ ਭਾਈ ਸਾਧੂ ਨੇ ਜਾ ਕੇ ਖਾਲਸਾ ਜੀ ਉਹ ਮਟੀ ਬਣੀ ਸੀ ਉਹਨੂੰ ਲੱਤ ਮਾਰ ਦਿੱਤੀ, ਕਿਹਾ ਕਿ ਮੈਂ ਹੁਣ ਗੁਰੂ ਕਾ ਸਿੱਖ ਹਾਂ, ਮੈਂ ਇਹ ਮਟੀ ਨੂੰ ਨਹੀਂ ਮੰਨਣਾ। ਸਾਰੇ ਕਹਿਣ ਇਹਨੂੰ ਸਰਵਰ ਨੇ ਕਮਲਾ ਕਰ ਦਿੱਤਾ, ਇਹ ਪੀਰ ਬੜੇ ਜ਼ਾਹਰੇ ਹੁੰਦੇ ਆ, ਐਂ ਹੋ ਜਾਂਦਾ ਉਹ ਹੋ ਜਾਂਦਾ। ਖਾਲਸਾ ਜੀ ਸ਼ਾਇਦ ਤੁਹਾਨੂੰ ਪਤਾ ਨਹੀਂ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਜਾਹਰ ਪੀਰ ਜਗਤ ਗੁਰੂ ਨਾਨਕ, ਇਹ ਬਚਨ ਆਉਂਦਾ ਜਾਹਰ ਪੀਰ ਜਗਤ ਗੁਰ ਬਾਬਾ, ਇਹ ਗੁਰੂ ਨਾਨਕ ਸਾਹਿਬ ਪ੍ਰਥਾ ਆ, ਸਾਰਿਆਂ ਤੋਂ ਜ਼ਾਹਰੀ ਸ਼ਕਤੀ ਗੁਰੂ ਨਾਨਕ ਸਾਹਿਬ ਮਹਾਰਾਜ ਵਿੱਚ ਹੈ।
ਜਾਹਰਿਆਂ ਤੋਂ ਜਾਹਰੇ ਸਤਿਗੁਰੂ ਅਕਾਲ ਪੁਰਖ ਜੀ ਦਾ ਸਰੂਪ ਸਤਿਗੁਰੂ ਜੀ ਹਨ। ਸੋ ਇਹ ਲੋਕਾਂ ਨੂੰ ਭਰਮ ਹੈ ਕਿ ਕੋਈ ਪੀਰ ਜਾਹਰਾ ਹੁੰਦਾ। ਸੋ ਉਸ ਵੇਲੇ ਖਾਲਸਾ ਜੀ ਇਹ ਭਾਈ ਸਾਧੂ ਕਹੀ ਲੈ ਕੇ ਖਾਲਸਾ ਜੀ ਉਹ ਮਕਾਮੇ ਨੂੰ ਢਾਹ ਦਿੰਦਾ, ਉਹ ਦਿਨੇ ਬਣਾ ਲੈਂਦੇ, ਇਹ ਰਾਤ ਨੂੰ ਫੇਰ ਢਾਹ ਦਿੰਦਾ, ਉਹ ਫੇਰ ਬਣਾ ਦਿੰਦੇ। ਫਿਰ ਇਹਨਾਂ ਨੇ ਕਹਿਣਾ ਕੀਤਾ, ਤੁਸੀਂ ਇਹ ਪੀਰ ਦੀ ਜਗ੍ਹਾ ਢਾਉਂਦੇ ਹੋ, ਤੁਹਾਡੇ ਘਰ ਪੁੱਤ ਨਹੀਂ ਹੋ ਸਕਦਾ। ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸਤਿਗੁਰਾਂ ਦੀ ਰਹਿਮਤ ਨਾਲ ਉਹਨਾਂ ਦੇ ਘਰ ਖਾਲਸਾ ਜੀ ਥੋੜੇ ਸਮੇਂ ਮਗਰੋਂ ਪੁੱਤਰ ਪੈਦਾ ਹੋਇਆ। ਸਤਿਗੁਰੂ ਜੀ ਦੇ ਚਰਨਾਂ ਵਿੱਚ ਲੈ ਕੇ ਪਹੁੰਚੇ। ਖਾਲਸਾ ਜੀ ਮਹਾਰਾਜ ਨੂੰ ਕਹਿਣਾ ਕੀਤਾ, ਮਹਾਰਾਜ ਜੀ ਤੁਸੀਂ ਉਹ ਨਾਮ ਰੱਖਣਾ ਕਰੋ। ਤੇ ਖਾਲਸਾ ਜੀ ਹਜੂਰ ਸੱਚੇ ਪਾਤਸ਼ਾਹ ਨੇ ਭਾਈ ਰੂਪਾ ਨਾਮ ਰੱਖਿਆ ਸੀ। ਭਾਈ ਰੂਪਾ ਨਾਮ ਜਿਹੜਾ ਸਿਦਕੀ ਸਿੱਖ ਹੋਇਆ। ਖਾਲਸਾ ਜੀ ਐਸਾ ਪ੍ਰੇਮ ਪਿਓ ਪੁੱਤਰ ਨੇ ਮਹਾਰਾਜ ਨਾਲ ਕੀਤਾ ਹੈ ਕਿ ਕਿਆ ਬਾਤਾਂ ਹਨ। ਸੋ ਫਿਰ ਉਸ ਤੋਂ ਬਾਅਦ ਖਾਲਸਾ ਜੀ ਇੱਕ ਵਾਰ ਦਿਨ ਦੇ ਬਾਹਰ ਧੁੱਪ ਵਿੱਚ ਲੱਕੜਾਂ ਕੱਟਦੇ ਸਨ ਤੇ ਕੂਨੇ ਵਿੱਚ ਪਾਣੀ ਠੰਡਾ ਜਾਣ ਕੇ ਸੰਕਲਪ ਕਰ ਲਿਆ ਕਿ ਪਾਣੀ ਜਿਹੜਾ ਜਲ ਠੰਡਾ ਹੈ ਇਹ ਛੇਵੇਂ ਪਾਤਸ਼ਾਹ ਜੀ ਛਕਣ ਤੇ ਅਸੀਂ ਛਕਾਂਗੇ। ਐਸੀ ਪ੍ਰੇਮ ਦੀ ਖਾਲਸਾ ਜੀ ਖਿੱਚ ਪਾਈ ਕਿ ਹਜ਼ੂਰ ਤੀਹ ਕੋਹ, ਖਾਲਸਾ ਜੀ ਕਿਲੋਮੀਟਰ ਇੱਕ ਕੋਹ ਦੇ ਵਿੱਚ ਸ਼ਾਇਦ ਤਿੰਨ ਕਿਲੋਮੀਟਰ ਹੁੰਦੇ ਨੇ, ਮੈਂ ਵਿਸਰਦਾ ਨਾ ਹੋਵਾਂ। ਤੀਹ ਤੀਹ ਕੋਹ ਤੋਂ ਮਹਾਰਾਜ ਸੱਚੇ ਪਾਤਸ਼ਾਹ ਚੱਲ ਕੇ ਖਾਲਸਾ ਜੀ ਭਾਈ ਕੀ ਡਰੌਲੀ ਤੋਂ ਉੱਥੇ ਪਹੁੰਚੇ ਸਨ ਤੇ ਉਹਨਾਂ ਦਾ ਖਾਲਸਾ ਜੀ ਜਲ ਛਕਣਾ ਕੀਤਾ ਸੀ ਤੇ ਕਈ ਵਾਰ ਦਿੱਤੇ, ਇੱਥੋਂ ਤੱਕ ਬਚਨ ਕੀਤਾ ਕਿ ਗੁਰਸਿੱਖੋ ਲੰਗਰ ਚਲਾਉਣਾ ਕਰੋ। ਤੇ ਮਹਾਰਾਜ ਨੇ ਕਹਿ ਦਿੱਤਾ ਸੀ ਵੀ ਤੁਹਾਡੇ ਲੰਗਰ ਵਿੱਚ ਵੱਢਿਆ ਹੋਇਆ ਤਾਜ਼ਾ ਗਿੱਲਾ ਜਿਹੜਾ ਬਾਲਣ ਹੈ ਉਹ ਵੀ ਬਲੇਗਾ। ਤੇ ਖਾਲਸਾ ਜੀ ਇਹ ਸੱਚਾਈ ਹੈ, ਅੱਜ ਵੀ ਤੁਸੀਂ YouTube ਤੇ ਉਹ ਵੀਡੀਓ ਵੇਖ ਸਕਦੇ ਹੋ। ਉਹਨਾਂ ਦਾ ਪਿੰਡ ਹੈ ਖਾਲਸਾ ਜੀ ਪਿੰਡ ਬਾਗੜੀਆਂ, ਮਲੇਰਕੋਟਲੇ ਦੇ ਕੋਲੇ ਹੈ। ਉੱਥੇ ਅੱਜ ਵੀ ਗਿੱਲਾ ਬਾਲਣ ਬਲਦਾ, ਛੇਵੇਂ ਪਾਤਸ਼ਾਹ ਦਾ ਵਰ ਅੱਜ ਵੀ ਕਾਇਮ ਹੈ। ਸੋ ਜਿਹੜੇ ਖਾਲਸਾ ਜੀ ਗੁਰੂ ਕਾ ਬਚਨ ਮੰਨਦੇ ਹਨ, ਜਿਹੜੇ ਗੁਰੂ ਕੇ ਬਚਨ ਤੇ ਪਹਿਰੇ ਦਿੰਦੇ ਹਨ, ਉਹਨਾਂ ਪ੍ਰਥਾਏ ਇਹ ਜਿਹੜੀ ਆਪਾਂ ਸਾਖੀ ਸੁਣਾਈ ਹੈ, ਇਹ ਇਹਦੇ ਪ੍ਰਥਾਏ ਆ ਕਿ ਮੰਨੈ ਪਰਵਾਰੈ ਸਾਧਾਰ, ਜਿਹੜਾ ਗੁਰੂ ਕੇ ਬਚਨਾਂ ਨੂੰ ਮੰਨਣ ਵਾਲਾ ਆਪਣੇ ਪਰਿਵਾਰ ਦਾ ਵੀ ਖਾਲਸਾ ਜੀ ਬੇੜਾ ਕਰਵਾ ਪਾਰ ਕਰਵਾ ਲੈਂਦਾ। ਵੇਖੋ ਉਹ ਸਿਦਕੀ ਬੀਬੀ ਜਿਹਨੇ ਆਪ ਸਿੱਖੀ ਧਾਰਨ ਕੀਤੀ, ਆਪਣਾ ਪਤੀ ਨੂੰ ਵੀ ਸਿੱਖ ਬਣਾਇਆ, ਆਪਣੇ ਘਰ ਪੁੱਤ ਖਾਲਸਾ ਜੀ ਉਹ ਵਰ ਲੈ ਲਏ, ਆਪਣੇ ਪਰਿਵਾਰ ਨੂੰ ਵੀ ਅਗਾਂਹ ਲੰਘਾ ਲਿਆ। ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਵੇਖੋ ਸਿਦਕੀ ਬੀਬੀਆਂ ਹੋਈਆਂ ਹਨ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਜੋ ਆਈ ਹੈ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹਰ ਸਿੰਘ ਸਾਹਿਬ ਜਿਨ੍ਹਾਂ ਦੀ ਮਿਹਰ ਨਾਲ ਇਹ ਆਈ ਹੈ। ਖਾਲਸਾ ਜੀ ਇਹ ਹੱਡ ਬੀਤੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਮਾਤਾ ਜੀ ਦੱਸਦੇ ਕਿ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਸਤਿਗੁਰਾਂ ਨੇ ਸਾਨੂੰ ਦਿੱਤਾ। ਮਾਤਾ ਜੀ ਦੱਸਦੇ ਕਿ ਮੇਰਾ ਕੱਲਾ ਕੱਲਾ ਪੁੱਤ ਹੈ ਤੇ ਉਹ ਕਾਫੀ ਸਮੇਂ ਤੋਂ ਨਿਊਜ਼ੀਲੈਂਡ ਦੇ ਵਿੱਚ ਗਿਆ ਹੋਇਆ ਤੇ ਉੱਥੋਂ ਫਿਰ ਆ ਕੋਈ ਝਗੜਾ ਹੋ ਗਿਆ ਸੀ ਤੇ ਵਾਪਸ ਆ ਗਿਆ। ਇੱਥੇ ਅਸੀਂ ਆਪਣਾ ਕੰਮਕਾਜ ਸ਼ੁਰੂ ਕਰ ਲਿਆ ਮਹਾਰਾਜ ਦੀ ਕਿਰਪਾ ਨਾਲ। ਤੇ ਮਾਤਾ ਜੀ ਦੱਸਦੇ ਕਿ ਇਹਨੇ ਥੋੜਾ ਬਹੁਤਾ ਲੋਕਾਂ ਨੂੰ ਪੈਸੇ ਦੇਣੇ ਸ਼ੁਰੂ ਕਰ ਦਿੱਤੇ, ਕੋਈ ਵਿਆਜੀ, ਇੱਦਾਂ ਦਾ ਕੰਮਕਾਜ ਸਾਡਾ ਚੱਲਦਾ ਸੀ। ਮਹਾਰਾਜ ਦੀ ਕਿਰਪਾ ਨਾਲ ਕੰਮਕਾਜ ਠੀਕ ਸੀ। ਉਹ ਤੋਂ ਬਾਅਦ ਸਾਡਾ ਮਹਾਰਾਜ ਦੀ ਰਹਿਮਤ ਨਾਲ ਮੇਰਾ ਪੁੱਤਰ ਜਿਹੜਾ ਸੀ ਉਹ ਥੋੜਾ ਭੋਲਾ ਸੀ, ਪਰ ਉਹਦੀ ਉਮਰ ਜਿਹੜੀ ਸੀ ਉਹ ਅਠੱਤੀ ਦੇ ਕਰੀਬ ਹੋ ਗਈ ਸੀ, ਅਠੱਤੀ ਉਨਤਾਲੀ ਸਾਲ ਉਮਰ ਸੀ, ਵਿਆਹ ਨਹੀਂ ਸੀ ਹੋਇਆ।
ਤੇ ਮਹਾਰਾਜ ਦੀ ਕਿਰਪਾ ਨਾਲ ਨਾ ਚਲੋ ਅਸੀਂ ਸੋਚਿਆ ਵੀ ਕੋਈ ਗਰੀਬ ਪਰਿਵਾਰ ਦੀ ਜਿਹੜੀ ਬੱਚੀ ਹੈ ਉਹਦੇ ਨਾਲ ਵਿਆਹ ਕਰਦੇ ਹਾਂ। ਤੇ ਖਾਲਸਾ ਜੀ ਕਿਸੇ ਨੇ ਦੱਸ ਪਾਈ, ਉੱਥੇ ਵਿਆਹ ਹੋ ਗਿਆ। ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਥੋੜ੍ਹਾ ਕੁ ਚਿਰ ਉਹ ਜਿਹੜੀ ਬੱਚੀ ਸੀ ਬਹੁਤ ਸਹੀ ਸਾਡੇ ਨਾਲ ਰਹੀ। ਉਹ ਤੋਂ ਬਾਅਦ ਖਾਲਸਾ ਜੀ ਉਹਨਾਂ ਦਾ ਜਿਹੜਾ ਪਿੱਛੇ ਪਰਿਵਾਰ ਸੀ ਉਹਨਾਂ ਨੂੰ ਲਾਲਚ ਪੈ ਗਿਆ ਸਾਡੇ ਪੈਸੇ ਦਾ, ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਇਹਨੇ ਬਹੁਤ ਪੈਸਾ ਕਮਾਇਆ ਸੀ, ਇੱਥੇ ਵੀ ਕੰਮਕਾਜ ਕਰਦਾ ਸੀ, ਮਹਾਰਾਜ ਦੀ ਕਿਰਪਾ ਨਾਲ ਬੇਅੰਤ ਪੈਸਾ ਸੀਗਾ, ਸਤਿਗੁਰਾਂ ਦੀ ਰਹਿਮਤ ਨਾਲ ਰੋਡ ਤੇ ਪੈਲੀ ਵੀ ਲੱਗਦੀ ਸੀ। ਜਦੋਂ ਉਹਨਾਂ ਨੂੰ ਲਾਲਚ ਹੋਇਆ ਖਾਲਸਾ ਜੀ, ਉਹ ਚਾਰ ਪੰਜ ਭਰਾ ਸੀ, ਧੀ ਉਹਨਾਂ ਦੀ ਇਕੱਲੀ ਸੀ, ਤੇ ਉਹ ਥੋੜ੍ਹੇ ਜਿਹੇ ਜਿੱਦਾਂ ਗੁੰਡੇ ਟੈਪ ਹੁੰਦੇ ਬੰਦੇ ਇੱਦਾਂ ਦੇ ਸੀ। ਪਰ ਅਸੀਂ ਸੋਚਿਆ ਵੀ ਗਰੀਬ ਹੈ, ਤੇ ਕਿਸੇ ਨੇ ਸਾਨੂੰ ਇਹੀ ਦੱਸਿਆ ਸੀ ਵੀ ਗਰੀਬ ਹੈ, ਜਿੰਨਾ ਚਿਰ ਅਸੀਂ ਵਿਚਰੇ ਅਸੀਂ ਗਰੀਬ ਹੀ ਦੇਖੇ। ਪਰ ਹੌਲੀ ਹੌਲੀ ਉਹਨਾਂ ਦਾ ਜਿਹੜਾ ਸਾਡੇ ਘਰ ਦੇ ਨਾਲ ਜਿੱਦਾਂ ਪੈਸੇ ਮੰਗਣੇ, ਪਹਿਲਾਂ ਮੇਰੀ ਨੂੰਹ ਨੇ ਕਿਹਾ ਵੀ ਮੇਰੇ ਭਰਾ ਨੂੰ ਲੋੜ ਹੈ ਵੀ ਤੁਸੀਂ ਥੋੜ੍ਹੇ ਜਿਹੇ ਪੈਸੇ ਦਿਓ, ਲੱਖ ਰੁਪਈਆ ਲਿਆ। ਫਿਰ ਇੱਦਾਂ ਕਰਦਿਆਂ ਕਰਦਿਆਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਪੈਸੇ ਲੈ ਕੇ ਤੇ ਇੱਦਾਂ ਉਹ ਜ਼ਿਆਦਾ ਹੀ ਜਿੱਦਾਂ ਪਿੱਛੇ ਨੂੰ ਪੈਸੇ ਦੇਣ ਲੱਗ ਪਈ, ਕਿਉਂਕਿ ਮੇਰੇ ਪੁੱਤ ਨੇ ਉਹਨੂੰ ਹੀ ਸਾਰਾ ਫੜਾ ਦਿੱਤਾ ਸੀ ਘਰ ਦਾ ਹਿਸਾਬ ਕਿਤਾਬ। ਇੱਦਾਂ ਦੀ ਖਾਲਸਾ ਜੀ ਸਾਡੇ ਘਰ ਨਾਲ ਹੋਈ। ਫਿਰ ਜਦੋਂ ਇੱਦਾਂ ਚੱਕਰ ਪਿਆ ਤੇ ਇਹਨਾਂ ਨੇ ਪੈਸੇ ਮੰਗੇ ਮੇਰੇ ਪੁੱਤ ਨੇ ਵੀ ਮੈਨੂੰ ਲੋੜ ਹੈ, ਪੈਸੇ ਚਾਹੀਦੇ ਵਾਪਸ। ਉਹਨਾਂ ਨੇ ਫਿਰ ਖਾਲਸਾ ਜੀ ਆਪਣਾ ਰੰਗ ਵਿਖਾਉਣਾ ਸ਼ੁਰੂ ਕੀਤਾ। ਮਾਤਾ ਦੱਸਦੀ, ਕਹਿੰਦੇ ਉਹ ਅੱਗੋਂ ਲੜਨ ਨੂੰ ਆਉਂਦੇ ਨੇ, ਕਿਉਂਕਿ ਮੇਰਾ ਪੁੱਤ ਕਿਸੇ ਨਾਲ ਬਹਿੰਦਾ ਉੱਠਦਾ ਨਹੀਂ ਕੋਈ ਬਹੁਤਾ, ਆਪਣੇ ਆਪ 'ਚ ਰਹਿੰਦਾ। ਤੇ ਉਹ ਜਦੋਂ ਲੜਨ ਵਾਸਤੇ ਆਏ ਵੀ ਅਸੀਂ ਤੈਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਇੱਥੋਂ ਤੱਕ ਗੱਲ ਵੱਧ ਗਈ। ਚਲੋ ਸਾਡੇ ਪਰਿਵਾਰ ਨੇ, ਇਹਦੇ ਚਾਚੇ ਤਾਏ ਨੇ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਸਾਨੂੰ ਪੁੱਛ ਕੇ ਕੀਤਾ ਜਾਂ ਸਾਨੂੰ ਪੁੱਛਿਆ ਸੀ ਵੀ ਫਲਾਣੀ ਧੀ ਨਾਲ ਅਸੀਂ ਵਿਆਹ ਕਰਨ ਲੱਗੇ ਹੁਣ ਭੁਗਤੋ। ਇੱਦਾਂ ਦੀਆਂ ਜਦੋਂ ਗੱਲਾਂ ਬਾਤਾਂ ਹੋਈਆਂ ਤੇ ਖਾਲਸਾ ਜੀ ਉਹ ਜਿਹੜੀ ਕੁੜੀ ਸੀ ਉਹਨੇ ਸਾਡੇ ਤੇ ਝੂਠਾ ਕੇਸ ਪਵਾ ਦਿੱਤਾ ਕਿ ਮੇਰੇ ਤੋਂ ਦਾਜ ਮੰਗਦੇ ਨੇ। ਇੱਦਾਂ ਦੀ ਸਾਡੇ ਨਾਲ ਹੋਈ। ਫਿਰ ਸਾਡੇ ਘਰ ਪੁਲਿਸ, ਉਹਨਾਂ ਨੇ ਉੱਧਰੋਂ ਪੈਸਾ ਪੂਸਾ ਖਵਾ ਦਿੱਤਾ ਤੇ ਉਹਨਾਂ ਦੇ ਪਿੰਡ ਦੇ ਕੋਈ ਦੋ ਚਾਰ ਪੁਲਿਸ ਵਾਲੇ ਸੀ, ਉਹਨਾਂ ਨਾਲ ਬਹਿ ਉੱਠ ਕੇ ਖਾਂਦੇ ਪੀਂਦੇ ਸੀ ਉਹ। ਤੇ ਖਾਲਸਾ ਜੀ ਉਹ ਕੋਈ ਨਸ਼ਾ ਨੁਸ਼ਾ ਸਪਲਾਈ ਕਰਦੇ ਸੀ, ਇਸ ਕਰਕੇ ਪੁਲਿਸ ਨਾਲ ਉਹਨਾਂ ਦੀ ਵਾਹ ਵਾਹੀ ਸੀ। ਤੇ ਜਦੋਂ ਇੱਦਾਂ ਚੱਕਰ ਪਿਆ, ਉਹ ਸਾਡੇ ਮੇਰੇ ਪੁੱਤ ਨੂੰ ਵੀ ਤੰਗ ਕਰਨ ਲੱਗ ਪਏ। ਇੱਦਾਂ ਬਹੁਤ ਜ਼ਿਆਦਾ ਵਿਗੜੀ ਤੇ ਬਾਅਦ ਵਿੱਚ ਉਹਨੇ ਸਾਡੇ ਤੇ ਕੇਸ ਕਰ ਦਿੱਤਾ ਵੀ ਮੇਰੇ ਤੇ ਮੇਰੇ ਕੋਲੋਂ ਦਾਜ ਮੰਗਦੇ ਨੇ, ਜਿਹੜੀ ਮੇਰੀ ਸੱਸ ਹੈ ਉਹ ਮੈਨੂੰ ਧਮਕੀਆਂ ਦਿੰਦੀ ਹੈ ਵੀ ਤੈਨੂੰ ਅੱਗ ਲਾ ਕੇ ਸਾੜ ਦੇਵਾਂਗੇ, ਆਹ ਕਰ ਦੇਵਾਂਗੇ, ਜੋ ਕਰ ਦੇਵਾਂਗੇ। ਮਾਤਾ ਕਹਿੰਦੀ ਅਸੀਂ ਬਹੁਤ ਤੰਗ ਹੋਏ ਵੀ ਇਹ ਕੋਈ ਬਲਾ ਸਾਡੇ ਗਲੋਂ ਲੱਥ ਜੇ, ਕਿਹੜਾ ਕਸ਼ਟ ਸਾਡੇ ਤੇ ਆਣ ਪਿਆ। ਤੇ ਮਾਤਾ ਜੀ ਦੱਸਦੇ ਆ ਕਿ ਮੈਂ ਬਹੁਤ ਸਮੇਂ ਪਹਿਲਾਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਦੀ ਹੁੰਦੀ ਸਾਂ, ਬੜਾ ਕੁਝ ਸਾਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਦਿੱਤਾ। ਅਸੀਂ ਬਹੁਤ ਪਹਿਲਾਂ ਇੱਦਾਂ ਦੇ ਗਰੀਬ ਸਾਂ, ਜਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕੀਤਾ ਫਿਰ ਅਸੀਂ ਪੈਲੀਆਂ ਜ਼ਮੀਨਾਂ ਬਣਾਈਆਂ, ਫਿਰ ਉਹ ਜ਼ਮੀਨਾਂ ਦੇ ਵਿੱਚੋਂ ਦੀ ਰੋਡ ਲੰਘੀ, ਉਹ ਜ਼ਮੀਨਾਂ ਕਰੋੜਾਂ ਕਰੋੜਾਂ ਦੀਆਂ ਹੋ ਗਈਆਂ, ਐਡੀ ਮਹਾਰਾਜ ਨੇ ਕਿਰਪਾ ਕੀਤੀ। ਸੋ ਐਵੇਂ ਖਾਲਸਾ ਜੀ ਮਾਤਾ ਨੇ ਦੱਸਣਾ ਕੀਤਾ ਵੀ ਸਾਡੇ ਤੇ ਕੇਸ ਪੈ ਗਿਆ। ਅਸੀਂ ਬੜਾ ਸਮਝਾਇਆ ਧੀ ਨੂੰ ਕਿ ਤੂੰ ਕੇਸ ਵਾਪਸ ਲੈ ਲੈ ਪੁੱਤ, ਵੀ ਤੇਰਾ ਘਰ ਹੈ, ਇਕੱਲਾ ਇਕੱਲਾ ਮੇਰਾ ਪੁੱਤ ਹੈ, ਸਭ ਕੁਝ ਤੇਰਾ ਹੈ, ਤੂੰ ਕਿਉਂ ਪਿੱਛੇ ਪੇਕਿਆਂ ਨਾਲ ਜੋ ਲੜ ਕੇ ਤੇ ਜੁੜ ਕੇ ਤੇ ਸਾਡੇ ਨਾਲ ਲੜਾਈ ਕਰਨੀ ਹੈ। ਬੜਾ ਸਮਝਾਉਣਾ ਕੀਤਾ। ਉਹ ਕੁੜੀ ਇੱਥੋਂ ਤੱਕ ਕਹਿੰਦੀ ਸੀ ਵੀ ਮੈਂ ਤੁਹਾਡੇ ਘਰੋਂ ਤੁਹਾਡੇ ਘਰ ਨੂੰ ਮੂਧਾ ਕਰਕੇ ਜਾਵਾਂਗੀ।
ਮੈਂ ਜਾਵਾਂਗੀ ਜ਼ਰੂਰ, ਪਰ ਸਭ ਕੁਝ ਲੈ ਕੇ ਜਾਊਂਗੀ। ਉਹ ਮਾਂ ਦੱਸਦੀ ਹੈ, ਬੀਬੀ ਦੱਸਦੀ ਹੈ ਮਾਤਾ, ਵੀ ਮੈਂ ਆਪਣੀ ਧੀ ਨੂੰ ਇਹ ਗੱਲ ਕਹੀ, ਨੂੰਹ ਨੂੰ, ਵੀ ਧੀਏ ਸਾਰਾ ਕੁਝ ਤੇਰਾ ਹੈ। ਤੇ ਕਹਿੰਦੀ ਉਹਨੇ ਇਹ ਕਹਿਣਾ ਕੀਤਾ, ਮੈਨੂੰ ਪਤਾ ਸਾਰਾ ਕੁਝ ਮੇਰਾ, ਪਰ ਤੇਰੇ ਕੋਲੋਂ ਨਹੀਂ ਲੈਣਾ, ਮੈਂ ਧੱਕੇ ਨਾਲ ਲੈ ਕੇ ਜਾਣਾ। ਇੱਦਾਂ ਦੀਆਂ ਉਹਨੇ ਗੱਲਾਂ ਕਰਨੀਆਂ। ਸਾਡੇ ਤੇ ਕੇਸ ਪਵਾ ਦਿੱਤਾ। ਮੇਰਾ ਪੁੱਤ ਜਿਹੜਾ ਸੀ ਡਿਪਰੈਸ਼ਨ 'ਚ ਜਾਣ ਲੱਗ ਪਿਆ, ਅੰਦਰ ਹੀ ਰਹਿਣਾ ਉਹਨੇ, ਬਾਹਰ ਨਾ ਨਿਕਲਣਾ, ਬਹੁਤ ਘਰ ਵਿੱਚ ਤੰਗੀ। ਕਹਿੰਦੀ ਫਿਰ ਮਹਾਰਾਜ ਦੀ ਕੋਈ ਮੇਰੇ ਤੇ ਖੇਡ ਬਣੀ, ਮੈਨੂੰ ਬਾਬਾ ਦੀਪ ਸਿੰਘ ਸਾਹਿਬ ਦਾ ਚੇਤਾ ਆ ਗਿਆ ਕਿ ਮੈਨੂੰ ਹੁਣ ਸ਼ਹੀਦ ਸਿੰਘ ਹੀ ਬਚਾ ਸਕਦੇ ਆ। ਮਾਤਾ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਣਾ ਸ਼ੁਰੂ ਕਰ ਦਿੱਤਾ, ਚੁਪਹਿਰਿਆਂ 'ਚ ਸੇਵਾ ਕਰਨ ਲੱਗ ਪਈ। ਉੱਠਿਆ ਬੈਠਿਆ ਮੇਰੇ ਕੋਲੋਂ ਨਹੀਂ ਸੀ ਜਾਂਦਾ, ਪਰ ਫਿਰ ਵੀ ਮਹਾਰਾਜ ਦੀ ਕਿਰਪਾ ਨਾਲ ਮੈਂ ਜਾਂਦੀ ਰਹੀ ਹਾਂ। ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਦੀ ਰਹੀ ਹਾਂ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਜੇ ਅਸੀਂ ਝੂਠੇ ਹਾਂ, ਮਾੜੇ ਹਾਂ, ਫਿਰ ਸਾਡਾ ਸਾਥ ਨਾ ਮਹਾਰਾਜ ਦਿਓ, ਜੇ ਅਸੀਂ ਸੱਚੇ ਹਾਂ ਫਿਰ ਸਾਡਾ ਸਾਥ ਦਿਓ। ਐਵੇਂ ਮਾਤਾ ਕਹਿੰਦੀ ਮੈਂ ਅਰਦਾਸਾਂ ਕਰਨੀਆਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ, ਤੇ ਫਿਰ ਬਾਬਾ ਦੀਪ ਸਿੰਘ ਸਾਹਿਬ ਨੇ ਉਹਨਾਂ ਅਰਦਾਸਾਂ ਨੂੰ ਸੁਣਨਾ ਕੀਤਾ। ਐਸੀ ਸਤਿਗੁਰਾਂ ਨੇ ਖੇਡ ਵਰਤਾਉਣਾ ਕੀਤੀ। ਪਹਿਲਾਂ ਤੇ ਅਸੀਂ ਛੇ ਮਹੀਨੇ ਬਹੁਤ ਤੰਗ ਰਹੇ। ਛੇ ਮਹੀਨੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਨੂੰ ਪਰਸਦੀ ਰਹੀ ਕਿ ਬਾਬਾ ਜੀ ਕਿਰਪਾ ਕਰੋ, ਬਾਬਾ ਜੀ ਮਿਹਰਾਂ ਕਰੋ। ਹੌਲੀ ਹੌਲੀ ਸਤਿਗੁਰਾਂ ਨੇ ਕਿਰਪਾ ਕੀਤੀਆਂ। ਮੇਰਾ ਪੁੱਤ ਜਿਹੜਾ ਸੀ ਮੈਨੂੰ ਸਮਝਾਉਣ ਲੱਗ ਪਿਆ, ਮਾਤਾ ਤੂੰ ਫਿਕਰ ਨਾ ਕਰੀ, ਕੁਛ ਨਹੀਂ ਹੁੰਦਾ, ਜੇ ਸਾਡਾ ਹੋਊਗਾ ਤੇ ਸਾਨੂੰ ਸਭ ਕੁਝ ਮਿਲੂਗਾ, ਜੇ ਸਾਡਾ ਨਾ ਹੋਊਗਾ ਤੇ ਸਾਨੂੰ ਕੱਖ ਵੀ ਨਹੀਂ ਲੱਭਣਾ, ਅਸੀਂ ਜੋ ਮਰਜ਼ੀ ਕਰ ਲਈਏ। ਹੌਲੀ ਹੌਲੀ ਉਹਦਾ ਡਿਪਰੈਸ਼ਨ ਖਤਮ ਹੋਣਾ ਸ਼ੁਰੂ ਹੋ ਗਿਆ, ਉਹ ਬਾਹਰ ਅੰਦਰ ਜਾਣ ਲੱਗ ਪਿਆ। ਪਰ ਉਹਨੂੰ ਤੰਗ ਕਰਦੇ ਸੀ, ਕਦੇ ਪੁਲਿਸ ਵਾਲਿਆਂ ਨੇ ਕਰਨਾ, ਕਦੇ ਉਹਨਾਂ ਨੇ ਮੁੰਡੇ ਭੇਜ ਦੇਣੇ, ਕਦੇ ਕੁਛ ਕਰਨਾ, ਕਦੇ ਕੁਛ ਕਰਨਾ, ਇੱਦਾਂ ਬਹੁਤ ਤੰਗ ਕਰਨਾ, ਕਦੇ ਸ਼ਹਿਰ ਵੀ ਨਹੀਂ ਸੀ ਉਹ ਜਾ ਸਕਦਾ। ਇੱਦਾਂ ਬਹੁਤ ਜਦੋਂ ਤੰਗ ਹੋਏ, ਫਿਰ ਅਸੀਂ ਪਿੰਡ ਨਾਲ ਗੱਲ ਕੀਤੀ। ਸਾਡੇ ਪਿੰਡ ਵਿੱਚ ਜਿਹੜਾ ਸਰਪੰਚ ਬਣਿਆ ਗੁਰੂ ਸਾਹਿਬ ਦੀ ਕਿਰਪਾ ਨਾਲ, ਪਹਿਲਾਂ ਸਰਪੰਚ ਹੋਰ ਸੀ, ਬਾਅਦ ਸਰਪੰਚ ਚੇਂਜ ਹੋ ਗਿਆ। ਉਦੋਂ ਕੀ ਚੇਂਜ ਹੋਇਆ ਤੇ ਕਹਿੰਦੇ ਉਹ ਗੁਰਸਿੱਖ ਸੀ, ਉਹਨਾਂ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਸਾਰੀ ਕਹਾਣੀ ਹੈ। ਤੇ ਉਹ ਜਿਹੜਾ ਸਰਪੰਚ ਬਣਿਆ ਉਹਦਾ ਬਾਪੂ ਜਿਹੜਾ ਸੀ ਉਹ ਨਿਹੰਗ ਸਿੰਘ ਸੀ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੀ ਸੁਣੀ। ਜਦੋਂ ਅਸੀਂ ਉਹ ਸਰਪੰਚ ਨਾਲ ਗੱਲ ਕੀਤੀ, ਉਹ ਕਹਿੰਦਾ ਮੈਂ ਸਭ ਕੁਝ ਵੇਖ ਲੂੰਗਾ, ਤੁਸੀਂ ਫਿਕਰ ਨਹੀਂ ਕਰਨੀ। ਤੇ ਉਹ ਸਾਡੇ ਪਿੰਡ ਦਾ ਸਰਪੰਚ ਸਾਡੇ, ਉਹ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟ ਕੱਟ ਕੇ ਉਹਨੇ ਸਰਪੰਚੀ ਲਈ ਸੀ ਪਿੰਡ ਦੀ। ਕਿਸੇ ਦੇ ਕਿਸੇ ਨੇ ਉਹਨੂੰ ਵੀ ਬਹੁਤ ਤੰਗ ਕੀਤਾ ਸੀ ਤੇ ਉਹ ਕਹਿੰਦਾ ਸੀ ਮੈਂ ਸਰਪੰਚ ਬਣਨਾ, ਤੇ ਬਾਬਾ ਦੀਪ ਸਿੰਘ ਸਾਹਿਬ ਨੇ ਉਹਨੂੰ ਬਣਾਉਣਾ ਕੀਤਾ। ਉਹ ਵੀ ਖਾਲਸਾ ਜੀ ਆਪ ਜੀ ਨੂੰ ਹੱਡ ਬੀਤੀ ਸੁਣਾਵਾਂਗੇ, ਮਾਤਾ ਨੇ ਉਹਦੀ ਵੀ ਸੁਣਾਈ ਸੀ, ਆਪਾਂ ਉਹਦੀ ਵੀ ਸੁਣਾ ਦਿਆਂਗੇ। ਸੋ ਜਦੋਂ ਮਹਾਰਾਜ ਦੀ ਕਿਰਪਾ ਵਰਤੀ, ਮਾਤਾ ਦੱਸਦੀ ਹੈ ਕਿ ਸਤਿਗੁਰਾਂ ਨੇ ਐਸੀ ਕਿਰਪਾ ਕੀਤੀ, ਉਹ ਸਰਪੰਚ ਫਿਰ ਬਾਬਾ ਦੀਪ ਸਿੰਘ ਸਾਹਿਬ ਨੇ ਸਾਡੇ ਵੱਲ ਕੀਤਾ। ਉਹਨੇ ਫਿਰ ਜਾ ਆ ਕੇ ਸਾਰਾ ਸਮਝਾਉਣਾ ਕੀਤਾ, ਪਿੰਡ ਦੇ ਮੋਹਤਬਰ ਬੰਦੇ ਲਏ। ਫਿਰ ਉਹ ਐਸੀ ਕੋਈ ਖੇਡ ਬਣੀ ਕਿ ਉਹਦਾ ਜਿਹੜਾ ਨਾ ਕੁੜੀ ਸੀ ਜਿਹੜੀ, ਉਹਦੀ ਜਿਹੜੀ ਮਾਂ ਸੀ, ਉਹਨੂੰ ਉਹਦਾ ਪਿਓ, ਉਹ ਜਿੱਦਾਂ ਦਿਮਾਗ ਫਿਰ ਜਾਂਦਾ, ਬਹੁਤਾ ਪੈਸਾ ਕਿਸੇ ਦਾ ਖਾਈਏ ਤੇ ਦਿਮਾਗ ਫਿਰ ਜਾਂਦਾ, ਉਹ ਇੱਦਾਂ ਹੀ ਖਾਲਸਾ ਜੀ ਠੱਗੀਆਂ ਠੌਰੀਆਂ ਪਹਿਲਾਂ ਵੀ ਕਿਤੇ ਕੀਤੀਆਂ ਉਹਨਾਂ ਨੇ। ਉਹ ਆਖਰਕਾਰ ਜਿਹੜੀ ਉਹ ਕੁੜੀ ਸੀ ਨਾ, ਉਹਦੀ ਆਪਣੀ ਮਾਂ ਨਾਲ ਬਹੁਤ ਬਣਦੀ ਸੀ, ਬੜਾ ਪ੍ਰੇਮ ਸੀ ਉਹਦੇ ਨਾਲ।
ਉਹ ਇੱਕ ਦਿਨ ਪਿਓ ਨੇ ਮਾਂ ਨੂੰ ਕੁੱਟਿਆ ਬਹੁਤ ਜ਼ਿਆਦਾ ਤੇ ਬਾਂਹ ਮੋਢੇ ਲਾਗੋਂ ਤੋੜ ਦਿੱਤੀ। ਉਸ ਦਿਨ ਤੋਂ ਉਹਦੀ ਪਿਓ ਨਾਲ ਵਿਗੜੀ। ਉਸ ਤੋਂ ਬਾਅਦ ਖਾਲਸਾ ਜੀ ਕੋਈ ਇਹੋ ਜਿਹੀ ਗੱਲਬਾਤ ਹੋਈ, ਕੋਈ ਗੱਲ ਕਿਸੇ ਨੇ ਕੀਤੀ ਤੇ ਭਰਾਵਾਂ ਨੇ ਉਹਨੂੰ ਭੈਣ ਨੂੰ ਕੁੱਟਣਾ ਕੀਤਾ। ਜਦੋਂ ਕੁੱਟਿਆ ਤੇ ਫਿਰ ਉਹ ਆਪਣੇ ਭਰਾਵਾਂ ਦੇ ਖਾਲਸਾ ਜੀ ਉਹਨਾਂ ਨੂੰ ਰਜਾਉਣ ਵਾਸਤੇ ਹੀ ਇਹ ਕੰਮ ਕਰਦੀ ਸੀ। ਫਿਰ ਉਹਦਾ ਮਨ ਜਿਹੜਾ ਪਲਟਿਆ, ਬਾਬਾ ਦੀਪ ਸਿੰਘ ਸਾਹਿਬ ਨੇ ਪਲਟਾਇਆ। ਤੇ ਉਧਰੋਂ ਫਿਰ ਖਾਲਸਾ ਜੀ ਸਾਨੂੰ ਸਰਪੰਚ ਮਿਲ ਗਿਆ। ਉਧਰੋਂ ਜਦੋਂ ਅਸੀਂ ਸਰਪੰਚ ਪੰਚਾਇਤ ਲੈ ਕੇ ਗਏ ਤੇ ਉਹ ਕੁੜੀ ਜਿਹੜੀ ਉਹਨੇ ਹੱਥ ਜੋੜ ਕੇ ਮੇਰੇ ਕੋਲੋਂ ਮਾਫੀ ਮੰਗੀ ਕਿ ਮਾਤਾ ਮੈਂ ਆਪਣੇ ਘਰ ਆ ਕੇ ਸੁਖੀ ਸਾਂਦ ਵਛੂ ਵਸੂੰਗੀ, ਮੈਂ ਆਪਣੇ ਭਰਾਵਾਂ ਨਾਲ ਨਹੀਂ ਰਹਿਣਾ, ਆਪਣੇ ਪਿਓ ਨਾਲ ਨਹੀਂ ਰਹਿਣਾ, ਸਿਰਫ ਆਪਣੀ ਮਾਂ ਨਾਲ ਵਰਤੂੰਗੀ। ਅੱਜ ਤੋਂ ਬਾਅਦ ਮਾਤਾ ਜੋ ਵੀ ਮੇਰੇ ਨਾਲ ਹੋਇਆ ਇਹਨਾਂ ਨੇ ਕੀਤਾ। ਫਿਰ ਉਹ ਪੁਲਿਸ ਨੂੰ ਵੀ ਉਹਨੇ ਗਵਾਹੀ ਦਿੱਤੀ, ਪੁਲਿਸ ਕੋਲੋਂ ਜਿਹੜਾ ਕਰਾਇਆ ਸੀ ਉਹਨੇ ਪਰਚਾ ਉਹ ਵੀ ਵਾਪਸ ਕਰਾਇਆ। ਸਾਰਾ ਕੁਝ ਮਹਾਰਾਜ ਦੀ ਕਿਰਪਾ ਨਾਲ ਸਤਿਗੁਰਾਂ ਦੀ ਰਹਿਮਤ ਨਾਲ ਠੀਕ ਹੋ ਗਿਆ। ਉਹੀ ਕੁੜੀ ਜਿਹੜੀ ਸਾਨੂੰ ਧਮਕੀਆਂ ਦਿੰਦੀ ਸੀ, ਹੁਣ ਮਾਤਾ ਕਹਿੰਦੀ ਐਸੀ ਕਿਰਪਾ ਸ਼ਹੀਦਾਂ ਨੇ ਕੀਤੀ, ਉਹ ਮੇਰੀ ਸੇਵਾ ਕਰਦੀ ਫਿਰਦੀ, ਮੈਨੂੰ ਆਪਣੀ ਮਾਂ ਤੋਂ ਵੱਧ ਕੇ ਜਾਣਦੀ। ਸੋ ਖਾਲਸਾ ਜੀ ਸਤਿਗੁਰੂ ਸੁਣਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਖੋਟਿਆਂ ਨੂੰ ਵੀ ਖਰੇ ਕਰ ਦਿੰਦੇ ਆ, ਪਰ ਭਰੋਸਾ ਹੋਵੇ, ਸਤਿਗੁਰਾਂ ਦੇ ਪੂਰਨ ਭਰੋਸਾ ਹੋਵੇ, ਫਿਰ ਮਹਾਰਾਜ ਜੀ ਸੱਚੇ ਪਾਤਸ਼ਾਹ ਸਾਰੇ ਕਾਰਜ ਸਵਾਰ ਦਿੰਦੇ। ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀ ਹੈ। ਜਦੋਂ ਸਤਿਗੁਰੂ ਜੀ ਦਿਆਲ ਹੋ ਜਾਂਦੇ, ਅੰਦਰ ਦੀ ਸ਼ਰਧਾ ਨੂੰ ਖਾਲਸਾ ਜੀ ਭਾਗ ਲੱਗ ਜਾਂਦੇ। ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ। ਜਿਨ੍ਹਾਂ ਉੱਤੇ ਸਤਿਗੁਰੂ ਦਿਆਲ ਹੋ ਜਾਂਦਾ, ਉਹਨਾਂ ਨੂੰ ਫਿਰ ਝੂਰਨਾ ਨਹੀਂ ਪੈਂਦਾ, ਕੋਈ ਚਿੰਤਾ ਝੋਰਾ ਵੇਖਣਾ ਨਹੀਂ ਪੈਂਦਾ। ਮਹਾਰਾਜ ਦੀ ਕਿਰਪਾ ਨਾਲ ਆਨੰਦ ਚਿੱਤ ਵਿੱਚ ਰਹਿੰਦੇ ਆ। ਐਵੇਂ ਖਾਲਸਾ ਜੀ ਮਾਤਾ ਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਸੁੱਖ ਵਰਤਾਏ। ਵੇਖੋ ਉਹੀ ਨੂੰਹ ਸੀ ਜਿਹੜੀ ਛੇ ਮਹੀਨੇ ਪਹਿਲਾਂ ਪਰਚੇ ਕਰਦੀ ਫਿਰਦੀ ਸੀ, ਉਹੀ ਨੂੰਹ ਸੀ ਜਿਹੜੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨ ਦੇ ਬਾਅਦ ਬਦਲ ਗਈ। ਉਹੀ ਨੂੰਹ ਨੂੰ ਸਭ ਖਾਲਸਾ ਜੀ ਪਤਾ ਲੱਗ ਗਿਆ ਵੀ ਮੇਰੇ ਭਰਾ ਵੀ ਸਕੇ ਨਹੀਂ, ਮੇਰਾ ਪਿਓ ਵੀ ਸਕਾ ਨਹੀਂ, ਜਿਹੜੇ ਮੈਨੂੰ ਤੇ ਮੇਰੀ ਮਾਂ ਨੂੰ ਮਾਰਦੇ ਨੇ। ਉਹ ਫਿਰ ਖਾਲਸਾ ਜੀ ਮਨ ਸ਼ਹੀਦਾਂ ਨੇ ਉਹਦਾ ਪਲਟ ਦਿੱਤਾ। ਵੇਖੋ ਕਿਵੇਂ ਦੀ ਖੇਡ ਸ਼ਹੀਦਾਂ ਨੇ ਵਰਤਾਉਣਾ ਕੀਤੀ। ਉਹ ਮਾਤਾ ਦੀ ਸ਼ਰਧਾ ਨੂੰ ਭਾਗ ਲੱਗੇ, ਜਿਹੜੀ ਮਾਤਾ ਮਹਾਰਾਜ ਦੇ ਘਰ ਅਰਦਾਸਾਂ ਕਰਦੀ ਸੀ, ਉਹਨੇ ਸਾਰਿਆਂ ਨੂੰ ਸੁੱਖ ਵਰਤਾਉਣਾ ਕੀਤੇ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।